ਪਟਾਕੇ ਮਾਰ ਮੋਟਰਸਾਈਕਲਾਂ ਤੇ ਪ੍ਰੈਸ਼ਰ ਹੋਣ ਦੇ ਕੱਟੇ ਚਲਾਨ ਫਿਲੌਰ 4 ਸਤੰਬਰ ਐਸਐਸਪੀ ਜਲੰਧਰ ਦਿਹਾਤੀ ਸ੍ਰੀ ਹਰਕਮਲਪ੍ਰੀਤ ਸਿੰਘ ਖੱਖ ਦੀਆਂ ਸਖਤ ਹਦਾਇਤਾਂ ਅਨੁਸਾਰ ਡੀਐਸਪੀ ਫਿਲੌਰ ਸ੍ਰੀ ਸਰਵਣ ਸਿੰਘ ਬਲ ਦੀ ਅਗਵਾਈ ਹੇਠ ਟ੍ਰੈਫਿਕ ਪੁਲਿਸ ਇੰਸਪੈਕਟਰ ਕੇਵਲ ਸਿੰਘ ਨੇ ਲੱਗੜ ਮੰਡੀ ਚ ਲਗਾ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਜੋ ਬੁਲੇਟ ਮੋਟਰਸਾਈਕਲ ਤੇ ਪ੍ਰੈਸ਼ਰ ਹੋਣ ਲਗਾ ਕੇ ਕੁੰਬਦੇ ਹਨ ਅਤੇ ਸਾਇਲੈਂਸਰਾਂ ਵਿੱਚ ਪਟਾਕੇ ਚਲਾਉਂਦੇ ਹਨ ਜੋ ਕਿ ਧਮਾਕਾ ਖੇਚ ਆਵਾਜ਼ ਕੱਢਦੇ ਹਨ ਉਨ੍ਹਾਂ ਦੀ ਮੋਟਰਸਾਈਕਲ ਰੋਕ ਕੇ ਚੈੱਕ ਇਨ ਕੀਤੀ ਅਤੇ ਮੋٹے ਚਲਾਨ ਕੱਟੇ। ਉਨ੍ਹਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਘੱਟ ਉਮਰ ਦੇ ਬੱਚਿਆਂ ਨੂੰ ਮੋਟਰਸਾਈਕਲ ਚਲਾਉਣ ਨਾ ਦੇਣ ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰ ਸਕੇ। ਇੰਸਪੈਕਟਰ ਕੇਵਲ ਸਿੰਘ ਨੇ ਇਹ ਵੀ ਦੱਸਿਆ ਕਿ ਟ੍ਰੈਫਿਕ ਨਿਯਮਾਂ ਦੀ ਇਨ ਬਿਨ ਪਾਲਣਾ ਕਰਵਾਉਣ ਲਈ ਮੁਹਿੰਮ ਚਲਾਈ ਗਈ ਹੈ, ਜਿਸ ਤਿਤ ਉਨ੍ਹਾਂ ਵੱਲੋਂ ਵਾਕ ਵਕਤਾਵਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਿੱਥੇ ਉਹਨਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਤਾੜਨਾ ਕੀਤੀ ਅਤੇ ਉਹਨਾਂ ਕਿਹਾ ਕਿ ਜਿੱਥੇ ਉਹਨਾਂ ਵੱਲੋਂ ਇੱਕ ਮੋਟਰਸਾਈਕਲ ਤੇ ਤਿੰਨ ਸਵਾਰੀਆਂ ਬਿਨਾਂ ਹੈਲਮਟ ਧਾਸੇ ਕਰੀਬ ਚਲਾਨ ਕੱਟੇ ਜਾ ਰਹੇ ਹਨ ਉੱਥੇ ਹੀ ਬਿਨਾਂ ਕਾਗਜ਼ਾਤ ਵਾਲੇ ਪੰਜ ਮੋਟਰਸਾਈਕਲਾਂ ਨੂੰ ਵੀ ਜ਼ਬਤ ਕੀਤਾ ਉਹਨਾਂ ਅੱਗੇ ਕਿਹਾ ਕਿ ਨਿਤ ਨਾਕੇ ਲਗਾ ਕੇ ਚੈਕਿੰਗ ਕੀਤੀ ਜਾਵੇਗੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਮੇਰਾ ਨਾਮ ਹੈ ਇੰਸਪੈਕਟਰ ਕੇਵਲ ਸਿੰਘ ਹੈ ਮੈਂ ਇੱਥੇ ਬਤੌਰ 112 ਤੇ ਟ੍ਰੈਫਿਕ ਇੰਚਾਰਜ ਲੱਗਾ ਹਾਂ ਜੇ ਫਲੋਰ ਦੇ ਵਿੱਚ ਇਹਦੇ ਐਸਐਸਪੀ ਸਾਹਿਬ ਅਦਰ ਜਲੰਧਰ ਵੱਲੋਂ ਇਹ ਟੀਮਾਂ ਤਿਆਰ ਕੀਤੀਆਂ ਗਈਆਂ ਇੰਸਪੈਕਟਰ ਨਾਲ ਲਾ ਕੇ ਹਰ ਸਬਡਿਵੀਜ਼ਨ ਦੇ ਵਿੱਚ ਵੀ ਤੇ ਨਾਲ ਟ੍ਰੈਫਿਕ ਮੁਲਾਜ਼ਮ ਲਾਏ ਗਏ ਨੇ 112 ਦੀਆਂ ਟੀਮਾਂ ਲਾਈਆਂ ਗਈਆਂ ਇਹ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਤੇ ਉਹ ਲੁੱਟਖੋਹਾਂ ਨੂੰ ਕੰਟਰੋਲ ਕਰਨ ਵਾਸਤੇ ਸਨੇਚਿੰਗ ਨੂੰ ਕੰਟਰੋਲ ਕਰਨ ਵਾਸਤੇ ਲਾਈਆਂ ਗਈਆਂ ਜੇ ਸਪੈਸ਼ਲੀ ਇਹਦੇ ਨਾਲ ਕਾਫੀ ਸਨੇਚਿੰਗ ਵਿੱਚ ਵੀ ਕਾਫੀ ਕੰਟਰੋਲ ਹੋਇਆ ਜੇ ਤੇ ਬਾਕੀ ਜਿਹੜਾ ਹੈਗਾ ਕੁਝ ਸ਼ਿਕਾਇਤਾਂ ਆ ਰਹੀਆਂ ਨੇ ਸਕੂਲਾਂ ਦੇ ਛੁੱਟੀ ਦੇ ਟਾਈਮ ਜਿਹੜਾ ਬਰਨ ਸਕੂਲ ਆ ਉਹਨਾਂ ਦੇ ਅ ਕੁਝ ਆਮਲੀ ਰਵਾਤਾ ਜਿਹੜਾ ਆਣ ਕੇ ਆ ਉਹ ਜਿਹੜੇ ਮਾਰਦੇ ਆ ਉਹਨਾਂ ਦੇ ਕਰਕੇ ਸਪੈਸ਼ਲੀ ਅਸੀਂ ਨਾਕੇ ਸਕੂਲਾਂ ਦੇ ਲਾਗੇ ਲਾਉਨੇ ਆ ਜਦੋਂ ਛੁੱਟੀ ਹੁੰਦੀ ਹੈ ਤੇ ਜਿਹੜੇ ਵੀ ਇਹ ਕਲ ਬਿਨਾ ਕਾਗਜ਼ਾਂ ਦੇ ਚੱਲ ਰਹੇ ਨੇ ਉਹਨਾਂ ਦੇ ਅਸੀਂ ਸਪੈਸ਼ਲੀ ਚਲਾਨ ਕੱਟ ਰਹੇ ਆ ਅੱਜ ਅਸੀਂ ਹੁਣ ਤੱਕ ਤਕਰੀਬਨ ਅ 7-8 ਮੋਟਰਸਾਈਕਲ ਬਾਉਂਡ ਕਰ ਚੁੱਕੇ ਆ ਜਿਨ੍ਹਾਂ ਦੇ ਕਾਗਜ ਹੈ ਨਹੀਂ ਸੀ ਅ ਟਟੂ ਘਟੇ ਵੀ 12-13 ਚਲਾਨ ਕਰ ਦਿੱਤੇ ਨੇ ਜਿਹੜੇ ਮੋਟਰਵਿਲ ਵੀ ਕਲੈਕਟ ਦੀਆਂ ਅ ਮਤਲਬ ਕਿ ਲੰਘਣਾ ਕਰ ਰਹੇ ਸੀ ਇਹ ਹੁਲੜ ਬਾਜਾ ਜਿਹੜੇ ਵੱਡੇ ਵੱਡੇ ਹੋਰਮ ਲਈ ਕਰਦੇ ਆ ਉਹਨਾਂ ਨੂੰ ਹਾਂ ਜੀ ਹੁਲੜ ਬਾਜਾ ਨੂੰ ਮੈਸੇਜ ਇਹੋ ਹੀ ਆ ਵੀ ਉਹ ਆਪਣਾ ਅ ਹੁਣ ਆਪਣਾ ਆਪਣੇ ਕਮਾਕਾਰਾਂ ਦੇ ਵਿੱਚ ਨਿੱਜੀ ਧਿਆਨ ਦੇਣ ਇਹ ਜਿਹੜੀ ਹੁੱਲੜਬਾਜ਼ੀ ਕਰਦੇ ਆਣਕ ਸਕੂਲਾਂ ਦੇ ਅੱਗੇ ਜਾਂ ਕਾਲਜਾਂ ਦੇ ਅੱਗੇ ਤੁਰੇ ਫਿਰਦੇ ਆ ਇਹ ਇਹਨਾਂ ਦੇ ਪੂਰੀ ਕੰਟਰੋਲ ਕੀਤਾ ਜਾਊਗਾ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਜਿਹੜਾ ਕੋਈ ਵੀ ਵਾਰਾਗਰਦ ਜਿਹੜਾ ਫਿਰ ਰਿਹਾ ਵਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਘਾਟੇ ਦੇ ਬੱਚ ਐਕਟਿਵ ਕੁੜੀਆਂ ਦੇ ਵਿੱਚ ਹਾਂਜੀ ਅਸੀਂ ਫਿਲਹਾਲ ਜਿਹੜਾ ਅਵੇਰਨੈਸ ਕਰ ਰਹੇ ਆ ਸਾਰਿਆਂ ਨੂੰ 18 ਸਾਲ ਤੋਂ ਘੱਟ ਕੋਈ ਵੀ ਵਹੀਕਲ ਨਹੀਂ ਚਲਾਊਗਾ ਨਹੀਂ ਤੇ ਉਹਨਾਂ ਦੇ ਮਾਪਿਓ ਨੂੰ ਜਾਂ ਜਿਹਦੇ ਕੋਲ ਵਹੀਕਲ ਲੈ ਕੇ ਆ ਰਿਹਾ ਉਹਨਾਂ ਨੂੰ ਵੀ ਸਜ਼ਾ ਹੋ ਸਕਦੀ ਹੈ ਇਹਦੇ ਨਾਲ ਕਾਫੀ ਕੰਟਰੋਲ ਹੋਇਆ ਵਾ ਕੋਈ ਵੀ 18 ਸਾਲ ਤੋਂ ਘੱਟ ਹਲੇ ਤੱਕ ਨਹੀਂ ਚਲਾ ਚਲਾ ਰਿਹਾ ਕੋਈ ਵਿਅਕਤੀ ਸਾਹਮਣੇ ਨਹੀਂ ਆਇਆ